Inderpreet Parry ਦਾ ਕਤਲ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਜਨਮ ਦੇਵੇਗਾ। Inderpreet Parry ਨੂੰ ਕਾਲ ਕਰਕੇ ਬੁਲਾਇਆ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਕਿਸੇ ਵੱਡੇ ਗੈਂਗਸਟਰ ਨੇ ਉਸ ਦੇ ਨਾਲ ਗੱਲ ਕਰਨੀ ਹੈ। ਕਿਸੇ ਸਮੇਂ ਇਕੱਠੇ ਰਹੇ ਦੋਸਤ ਅੱਜ ਇੱਕ ਦੂਜੇ ਦੇ ਜਾਨ ਦੇ ਵੈਰੀ ਬਣ ਗਏ ਨੇ। ਇਹ ਅੰਡਰਵਰਲਡ ਦੇ ਵਿੱਚ ਕਿਹਾ ਜਾਂਦਾ ਕਿ ਐਂਟਰੀ ਤਾਂ ਤੁਹਾਡੀ ਹੈਗੀ ਹੈ, ਪਰ ਇਹ ਅੰਡਰਵਰਲਡ ਦੇ ਵਿੱਚੋਂ ਐਗਜ਼ਿਟ ਪੁਆਇੰਟ ਕਿਤੇ ਨਹੀਂ ਹੈਗਾ। ਦੇ ਘਰਦਿਆਂ ਦਾ ਕਹਿਣਾ ਹੈ ਕਿ Inderpreet Parry ਜਦੋਂ ਜਾਂਦਾ ਸੀ ਤਾਂ ਨਾਲ ਹਥਿਆਰ ਲੈ ਕੇ ਜਾਂਦਾ ਸੀ, ਪੂਰਾ ਪ੍ਰਪੇਅਰ ਹੋ ਕੇ ਜਾਂਦਾ ਸੀ। Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਕੱਲ੍ਹ chandigarh ਦੇ ਛੱਬੀ ਸੈਕਟਰ ਦੇ ਵਿੱਚ Inderpreet Parry ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਤਮਾਮ ਤਰ੍ਹਾਂ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਖੜੀਆਂ ਹੋ ਜਾਂਦੀਆਂ ਨੇ। ਆਖਰਕਾਰ ਕੌਣ ਸੀ Inderpreet Parry, ਕਿਵੇਂ ਦੇ ਰਿਲੇਸ਼ਨ ਸੀ ਉਸਦੇ ਬਾਕੀ ਗੈਂਗਸਟਰਾਂ ਦੇ ਨਾਲ, ਉਹ ਤੁਹਾਨੂੰ ਸਾਰੀ ਕਹਾਣੀ ਅੱਜ ਦੱਸ ਦਿੰਦੇ ਹਾਂ। ਔਰ ਇਹ ਕਹਾਣੀ ਇੱਥੋਂ ਤੱਕ ਕਿਵੇਂ ਪਹੁੰਚੀ ਕਿ ਦੋਸਤ ਹੀ ਦੋਸਤ ਦਾ ਵੈਰੀ ਬਣ ਜਾਏ, ਕਿਉਂ ਅਜਿਹੀ ਗੈਂਗਵਾਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਵੱਡਾ ਕੁਝ ਵਾਪਰ ਸਕਦਾ ਹੈ Inderpreet Parry ਦੀ ਮੌਤ ਤੋਂ ਬਾਅਦ। ਸਭ ਤੋਂ ਪਹਿਲਾਂ ਦੋਸਤੋ ਇਹ ਕਹਾਣੀ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਦਸ ਦੇ ਵਿੱਚ, ਜਦੋਂ Inderpreet Parry D A V college ਦੇ ਵਿੱਚ ਆਉਂਦਾ ਔਰ ਸਪੋਰਟਸਮੈਨ ਹੁੰਦਾ Inderpreet Parry, ਔਰ ਸਪੋਰਟਸਮੈਨ ਹੁੰਦਿਆਂ ਹੋਇਆਂ ਉਸਦੀ ਐਡਮਿਸ਼ਨ ਡੀ ਏ ਵੀ ਕਾਲਜ ਦੇ ਵਿੱਚ ਜਦੋਂ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸਦੀ ਯਾਰੀ ਉੱਥੇ ਪੈਂਦੀ ਹੈ ਲਾਰੈਂਸ ਬਿਸ਼ਨੋਈ ਦੇ ਨਾਲ, ਗੋਲਡੀ ਬਰਾੜ ਦੇ ਨਾਲ। ਇਹ ਸਾਰਿਆਂ ਦਾ ਇੱਕ ਗਰੁੱਪ ਹੁੰਦਾ, ਇਹਨਾਂ ਦੇ ਵੱਲੋਂ ਸੋਪੂ ਨੂੰ ਜੁਆਇਨ ਕਰ ਲਿਆ ਜਾਂਦਾ। ਸੋਪੂ ਸਟੂਡੈਂਟ ਪਾਰਟੀ ਉਸ ਸਮੇਂ ਲਗਾਤਾਰ ਚਰਚਾ ਦੇ ਵਿੱਚ ਰਹਿੰਦੀ ਹੈ, ਚਾਹੇ ਸੋਪੂ ਹੋਵੇ ਚਾਹੇ ਪੁੱਸੂ, ਕਿਉਂਕਿ ਉਸ ਸਮੇਂ ਦੋ ਹੀ ਪਾਰਟੀਆਂ ਸੀ। ਤਾਂ ਸਟੂਡੈਂਟ ਕੌਂਸਲ ਦੇ ਵਿੱਚ ਇਹ ਇਲੈਕਸ਼ਨ ਲੜਦੇ ਨੇ। ਲਾਰੈਂਸ ਜਦੋਂ ਇਲੈਕਸ਼ਨ ਲੜਦਾ ਹੈ ਔਰ ਤਾਂ ਉਸ ਸਮੇਂ ਇਹ ਪੂਰੇ ਐਕਟਿਵ ਹੁੰਦੇ ਨੇ ਸਟੂਡੈਂਟ ਪੋਲਿਟਿਕਸ ਦੇ ਵਿੱਚ। ਉੱਥੋਂ ਹੀ ਜਿਹੜਾ ਇਹਨਾਂ ਦੀ ਯਾਰੀ ਸ਼ੁਰੂ ਹੁੰਦੀ ਹੈ Inderpreet Parry ਦੀ ਲਾਰੈਂਸ ਬਿਸ਼ਨੋਈ ਦੇ ਨਾਲ, ਗੋਲਡੀ ਬਰਾੜ ਦੇ ਨਾਲ, ਤਾਂ ਇਹ ਸਾਰੇ ਗਰੁੱਪ ਦੇ ਨਾਲ। ਤਾਂ ਸੋਪੂ ਪਾਰਟੀ ਨੂੰ ਜਦੋਂ ਇਹ ਜੁਆਇਨ ਕਰਦੇ ਆ, ਉਸ ਤੋਂ ਬਾਅਦ ਬਹੁਤ ਸਮਾਂ ਇਹ ਇਕੱਠੇ ਬਤੀਤ ਕਰਦੇ ਆ। ਤਾਂ Inderpreet Parry ਜੋ ਕਿ ਸਪੋਰਟਸ ਕੋਟੇ ਤੋਂ ਆਉਂਦਾ ਹੁੰਦਾ, ਚੰਗਾ ਖਿਡਾਰੀ ਹੁੰਦਾ ਔਰ ਉਸ ਦੀ ਖੁਆਇਸ਼ ਹੁੰਦੀ ਹੈ ਕਿ ਉਹ ਪੁਲਿਸ ਦੇ ਵਿੱਚ ਨੌਕਰੀ ਕਰੇ, ਕਿਉਂਕਿ ਉਸਦੇ ਘਰ ਦੇ ਵਿੱਚ ਦੋ ਮੈਂਬਰ ਪੁਲਿਸ ਦੇ ਵਿੱਚ ਸੀ। ਅੱਜ ਵੀ ਜਿਹੜਾ ਉਸਦਾ ਵੱਡਾ ਭਰਾ ਪੰਜਾਬ ਪੁਲਿਸ ਦੇ ਵਿੱਚ ਕਿਹਾ ਜਾਂਦਾ ਹੈ ਔਰ ਚੰਡੀਗੜ੍ਹ ਪੁਲਿਸ ਦੇ ਵਿੱਚ ਵੀ ਉਸਦੇ ਫੈਮਿਲੀ ਮੈਂਬਰ ਆ। ਤਾਂ Inderpreet Parry ਦੀ ਇਹ ਖੁਆਇਸ਼ ਸੀ ਕਿ ਉਹ ਵੱਡਾ ਹੋ ਕੇ ਪੁਲਿਸ ਅਫਸਰ ਬਣੇ, ਕਿਉਂਕਿ ਉਸਦੀ ਫੈਮਿਲੀ ਦੀ ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਲੈਗੇਸੀ ਇਸੇ ਡਿਪਾਰਟਮੈਂਟ ਦੇ ਵਿੱਚ ਹੁੰਦੀ ਹੈ। ਤਾਂ Inderpreet Parry ਪਹਿਲਾਂ ਥੋੜ੍ਹੀਆਂ ਬਹੁਤ ਲੜਾਈਆਂ ਸ਼ੁਰੂ ਹੁੰਦੀਆਂ ਨੇ, ਜਿਵੇਂ ਕਾਲਜਾਂ ਦੇ ਵਿੱਚ ਅਕਸਰ ਲੜਾਈਆਂ ਤੁਸੀਂ ਦੇਖਦੇ ਹੋ, ਨੌਜਵਾਨਾਂ ਦਾ ਗਰਮ ਖੂਨ ਹੁੰਦਾ, ਕਿਸੇ ਮਾੜੀ ਮੋਟੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਔਰ ਜਦੋਂ ਖਾਸ ਕਰਕੇ ਜਦੋਂ ਤੁਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਜਾਂਦੇ ਹੋ ਤਾਂ ਉਦੋਂ ਲੜਾਈਆਂ ਵੱਧ ਜਾਂਦੀਆਂ ਨੇ, ਕਿਉਂਕਿ ਉਦੋਂ ਫਿਰ ਤੁਸੀਂ ਇੱਕ ਪਾਰਟੀ ਦੇ ਲਈ ਕੰਮ ਕਰ ਰਹੇ ਹੁੰਦੇ ਹੋ, ਕੰਪੇਨਿੰਗ ਕਰਨੀ ਹੁੰਦੀ ਹੈ, ਤੁਹਾਡੀ ਪਾਰਟੀ ਨੇ ਜਿੱਤਣਾ ਹੁੰਦਾ, ਤਾਂ ਜਿੱਤ ਹਾਰ ਦੇ ਵਿੱਚ ਵਿੱਚ ਬਹੁਤ ਸਾਰਾ ਕੁਝ ਚੱਲਦਾ ਰਹਿੰਦਾ। ਇਸ ਤਰ੍ਹਾਂ ਹੀ Inderpreet Parry ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਦੇ ਨਾਲ ਮਿਲ ਕੇ ਉਦੋਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਪੂਰਾ ਐਕਟਿਵ ਹੁੰਦਾ, ਯਾਰੀਆਂ ਨਿਭਾਉਂਦਾ, ਔਰ ਫਿਰ ਜਿਹੜਾ ਹੈਗਾ ਲੜਾਈਆਂ ਵੀ ਫਿਰ ਇਕੱਠੇ ਲੜਦੇ ਨੇ। ਬੁੜੈਲ ਜੇਲ੍ਹ ਦੇ ਵਿੱਚ ਬਹੁਤ ਵਾਰ ਗਿਆ। ਲਗਭਗ ਟੋਟਲ ਜੇ ਕੁੱਲ ਮਿਲਾ ਕੇ ਅਸੀਂ ਕਹੀਏ ਤਿੰਨ ਚਾਰ ਸਾਲ Inderpreet Parry ਨੇ ਜੇਲ੍ਹ ਕੱਟੀ ਹੈ, ਔਰ ਆਰਮਜ਼ ਐਕਟ ਵਰਗੇ ਮੁਕੱਦਮੇ ਵੀ Inderpreet Parry ਤੇ ਚੱਲਦੇ ਰਹੇ ਨੇ। ਹਾਲਾਂਕਿ Inderpreet Parry ਨੇ ਇਹਨਾਂ ਮੁਕੱਦਮਿਆਂ ਨੂੰ ਨਕਾਰਿਆ ਕਿ ਝੂਠੇ ਮੁਕੱਦਮੇ ਸੀ, ਕਿਵੇਂ ਕਿਵੇਂ ਉਸ ਦੇ ਉੱਪਰ ਪਾਏ ਗਏ। ਉਸ ਦਾ ਕਹਿਣਾ ਸੀ ਕਿ ਅਸੀਂ ਤਾਂ ਯਾਰਾਂ ਪਿੱਛੇ ਲੜਦੇ ਸੀ, ਮੈਨੂੰ ਬਹੁਤ ਸਾਰੇ ਕੇਸਾਂ ਦੇ ਵਿੱਚ ਝੂਠਾ ਫਸਾਇਆ ਗਿਆ। ਤਾਂ ਅਜਿਹੀਆਂ ਚੀਜ਼ਾਂ Inderpreet Parry ਦੱਸਦਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ Inderpreet Parry ਨੂੰ ਜਦੋਂ ਮਾਰਿਆ ਗਿਆ ਤਾਂ ਉਹ ਸੀਨ ਦੇਖ ਕੇ ਹਰ ਕੋਈ ਕੰਬ ਗਿਆ ਕਿ ਆਖਰਕਾਰ ਇਹ ਕਿਵੇਂ ਪੋਸੀਬਲ ਹੋ ਗਿਆ, ਜਦੋਂ ਜਿਹੜੇ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ, ਆਰਜ਼ੂ ਬਿਸ਼ਨੋਈ ਗਰੁੱਪ, ਆਰਜ਼ੂ ਬਿਸ਼ਨੋਈ ਦੇ ਨਾਮ ਹੇਠ ਇੱਕ ਪੋਸਟ ਪੈਂਦੀ ਹੈ। ਹਾਲਾਂਕਿ pro punjab tv ਇਸ ਪੋਸਟ ਦੀ ਕੋਈ ਪੁਸ਼ਟੀ ਨਹੀਂ ਕਰਦਾ, ਕੋਈ ਅਸੀਂ ਇਹ ਨਹੀਂ ਕਹਿ ਰਹੇ ਕਿ ਉਹ ਸੱਚੀ ਪੋਸਟ ਹੈ, ਪਰ ਅਮੂਮਨ ਤੌਰ ਤੇ ਜਦੋਂ ਘਟਨਾਵਾਂ ਵਾਪਰਦੀਆਂ ਤਾਂ ਪੋਸਟਾਂ ਪੈਂਦੀਆਂ, ਜ਼ਿੰਮੇਵਾਰੀ ਲਈਆਂ ਜਾਂਦੀਆਂ ਨੇ। ਤਾਂ ਹੁਣ ਆਰਜ਼ੂ ਬਿਸ਼ਨੋਈ ਨੇ ਜ਼ਿੰਮੇਵਾਰੀ ਲਈ ਹੈ। ਜਿਹੜਾ ਹੈਰੀ ਬਾਕਸਰ ਸੀ ਉਸ ਦਾ ਨਾਂ ਇਸ ਦੇ ਵਿੱਚ ਲਿਖਿਆ ਗਿਆ ਹੈਗਾ ਕਿ ਅਸੀਂ ਇਹ ਕੰਮ ਕੀਤਾ, ਇਹ ਕਲੱਬਾਂ ਤੋਂ ਰੁਪਏ ਮੰਗਦਾ ਸੀ, ਉੱਥੋਂ ਰੁਪਇਆ ਇਕੱਠਾ ਕਰਦਾ ਸੀ, ਗੋਲਡੀ ਬਰਾੜ ਦੇ ਕਹਿਣ ਦੇ ਉੱਪਰ ਗੋਲਡੀ ਬਰਾੜ ਦੇ ਫੋਨ ਕਰਾ ਕੇ ਇਹ ਰੁਪਏ ਲੈਂਦਾ ਸੀ। ਅਜਿਹੀਆਂ ਗੱਲਾਂ ਉਸ ਪੋਸਟ ਦੇ ਵਿੱਚ ਲਿਖੀਆਂ ਗਈਆਂ ਨੇ। ਪਰ ਦੋਸਤੋ, ਆਰਜ਼ੂ ਬਿਸ਼ਨੋਈ ਕੌਣ ਹੈ? ਤਾਂ ਪਿਛਲੇ ਛੇ ਸੱਤ ਮਹੀਨਿਆਂ ਤੋਂ ਜਦੋਂ ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਦੇ ਵਿਚਕਾਰ ਟਸਲ ਦੇਖਣ ਨੂੰ ਮਿਲੀ ਹੈ, ਜਦੋਂ ਇਹ ਗਰੁੱਪ ਕਿਸੇ ਸਮੇਂ ਇਕੱਠਾ ਸੀ, ਤੁਸੀਂ ਯਾਦ ਕਰੋ ਗੋਲਡੀ ਬਰਾੜ ਕਦੋਂ ਚਰਚਾ ਦੇ ਵਿੱਚ ਆਉਂਦਾ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਤਾਂ ਉਦੋਂ ਗੋਲਡੀ ਬਰਾੜ ਇੰਟਰਵਿਊ ਦਿੰਦਾ ਔਰ ਉਸ ਤੋਂ ਬਾਅਦ ਗੋਲਡੀ ਬਰਾੜ ਦੱਸਦਾ ਕਿ ਕਤਲ ਮੈਂ ਕਰਵਾਇਆ, ਮੇਰੇ ਨਾਲ ਲਾਰੈਂਸ ਬਿਸ਼ਨੋਈ ਹੈ, ਅਸੀਂ ਰਲ ਕੇ ਜਿਹੜਾ ਇਸ ਜਿਹੜਾ ਕਤਲ ਦੀ ਪੂਰੀ ਜਿਹੜੀ ਕਹਾਣੀ ਹੈ ਉਹ ਬਿਉਂਤੀ ਹੈ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਇੰਟਰਵਿਊ ਦੇ ਵਿੱਚ ਕਹਿੰਦਾ। ਉਦੋਂ ਗੋਲਡੀ ਬਰਾੜ ਔਰ ਲਾਰੈਂਸ ਬਿਸ਼ਨੋਈ ਦਾ ਇੱਕ ਗਰੁੱਪ ਹੁੰਦਾ, ਪਰ ਹੁਣ ਸੱਤ ਅੱਠ ਮਹੀਨੇ ਪਹਿਲਾਂ ਕਿਹਾ ਜਾਂਦਾ ਕਿ ਆਪਸੀ ਕਿਸੇ ਗੱਲ ਤੋਂ ਇਹਨਾਂ ਦੇ ਵਿਚਕਾਰ ਕਹਾ ਸੁਣੀ ਹੋਈ ਹੈ, ਜਿਹਦੇ ਕਰਕੇ ਹੁਣ ਇਹਨਾਂ ਦੇ ਵਿਚਕਾਰ ਯਾਰੀ ਦੋਸਤੀ ਨਹੀਂ ਰਹੀ, ਇਹਨਾਂ ਦੇ ਵਿਚਕਾਰ ਹੁਣ ਦੁਸ਼ਮਣੀ ਪੈ ਗਈ ਹੈ। ਹਾਲਾਂਕਿ ਕਿੰਨੀਆਂ ਸੱਚੀਆਂ ਕਿੰਨੀਆਂ ਝੂਠੀਆਂ ਤਾਂ ਚਰਚਾਵਾਂ ਨੇ, ਪਰ ਇਹ ਚਰਚਾਵਾਂ ਅੰਡਰਵਰਲਡ ਦੇ ਵਿੱਚ ਚੱਲਦੀਆਂ ਰਹਿੰਦੀਆਂ। ਅੰਡਰਵਰਲਡ ਦੇ ਵਿੱਚ ਕਿਹਾ ਜਾਂਦਾ ਹੈ ਕੋਈ ਤੁਹਾਡਾ ਦੋਸਤ ਨਹੀਂ, ਕੋਈ ਤੁਹਾਡਾ ਖਾਸ ਨਹੀਂ। ਜਦੋਂ ਕਿਸੇ ਨੂੰ ਕੋਈ ਮੌਕਾ ਲੱਭਦਾ, ਹਰੇਕ ਇੱਕ ਦੂਜੇ ਨੂੰ ਨੱਪਣ ਨੂੰ ਫਿਰਦਾ ਹੁੰਦਾ।
ਤਾਂ Inderpreet Parry ਦੇ ਨਾਲ ਵੀ ਉਹੀ ਕੁਝ ਹੋਇਆ ਲੱਗਦਾ, ਕਿਉਂਕਿ Inderpreet Parry ਇਹਨਾਂ ਦਾ ਖਾਸਮ ਖਾਸ ਰਿਹਾ ਹੈਗਾ ਔਰ ਇਹ ਦੋਸਤੀ ਜੋ ਤੁਹਾਨੂੰ ਦੱਸਿਆ ਕਿ ਉਹ ਟਾਈਮਾਂ ਦੀ ਦੋਸਤੀ ਸੀ ਜਦੋਂ ਲਾਰੈਂਸ ਬਿਸ਼ਨੋਈ ਦਾ ਨਾਂ ਸ਼ੁਰੂਆਤੀ ਦੌਰ ਦੇ ਵਿੱਚ ਆਇਆ, ਦੋ ਹਜ਼ਾਰ ਦਸ ਦੀਆਂ ਗੱਲਾਂ, ਡੀ ਏ ਵੀ ਕਾਲਜ ਦੀਆਂ ਗੱਲਾਂ, ਜਦੋਂ ਲਾਰੈਂਸ ਬਿਸ਼ਨੋਈ ਦੀਆਂ ਤਰੀਕਾਂ ਤੇ ਕਿਸੇ ਸਮੇਂ ਨਾਲ Inderpreet Parry ਜਾਂਦਾ ਸੀ। ਤੁਹਾਨੂੰ ਯਾਦ ਹੋਊਗਾ ਇੱਕ ਘਟਨਾ ਵਾਪਰੀ ਸੀ ਜਦੋਂ ਪੁਲਿਸ ਦੀ ਕਸਟਡੀ ਦੇ ਵਿੱਚ ਲਾਰੈਂਸ ਨੂੰ ਭਜਾ ਕੇ ਲੈ ਕੇ ਜਾਂਦੇ ਆ। ਕੌਣ ਲੈ ਕੇ ਜਾਂਦਾ ਹੈ? ਉਦੋਂ Inderpreet Parry ਕਿਹਾ ਜਾਂਦਾ ਹੈ ਕਿ ਉਹ ਪੁਲਿਸ ਦੀ ਕਸਟਡੀ ਦੇ ਵਿੱਚੋਂ ਭਜਾ ਕੇ ਲੈ ਗਿਆ ਸੀ ਲਾਰੈਂਸ ਬਿਸ਼ਨੋਈ ਨੂੰ। ਤਾਂ ਇਹ ਗੱਲਾਂ ਉਦੋਂ ਚੱਲਦੀਆਂ ਸੀ ਇਹਨਾਂ ਦੇ ਵਿਚਕਾਰ, ਕਿਉਂਕਿ ਯਾਰੀ ਦੋਸਤੀ ਸੀ। ਪਰ ਤੁਸੀਂ ਆਪ ਦੇਖੋ ਕਿ ਕਿਸ ਪ੍ਰਕਾਰ ਦਾ ਹੁਣ ਸੀਨ ਬਣਿਆ ਪਿਆ ਹੈ ਕਿ ਕਿਸੇ ਸਮੇਂ ਇਕੱਠੇ ਰਹੇ ਦੋਸਤ ਅੱਜ ਇੱਕ ਦੂਜੇ ਦੇ ਜਾਨ ਦੇ ਵੈਰੀ ਬਣ ਗਏ ਨੇ। ਆਰਜ਼ੂ ਬਿਸ਼ਨੋਈ, ਹੈਰੀ ਬਾਕਸਰ, ਇਹ ਪਿਛਲੇ ਕਾਫੀ ਸਮਿਆਂ ਤੋਂ ਪੋਸਟਾਂ ਪਾਉਂਦੇ ਰਹੇ ਨੇ, ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਨਾਂ ਇਹਨਾਂ ਦਾ ਆਇਆ ਔਰ ਇਹ ਲਾਰੈਂਸ ਬਿਸ਼ਨੋਈ ਦੇ ਨਾਲ ਐਸੋਸੀਏਟਡ ਦੱਸਦੇ ਆ ਆਪਣੇ ਆਪ ਨੂੰ। ਬਹੁਤ ਸਾਰੀਆਂ ਪੋਸਟਾਂ ਦੇ ਵਿੱਚ ਵੀ ਇਹਨਾਂ ਨੇ ਲਿਖਿਆ। ਤੁਹਾਨੂੰ ਯਾਦ ਹੋਊਗਾ ਇੱਕ ਪੋਸਟ ਵਿੱਚ ਇਹਨਾਂ ਨੇ ਲਿਖਿਆ ਸੀ ਕਿ ਜੇ ਲਾਰੈਂਸ ਬਿਸ਼ਨੋਈ ਕਿਸੇ ਨੂੰ ਬਣਾ ਸਕਦਾ ਤਾਂ ਉਹ ਕਿਸੇ ਨੂੰ ਮਿਟਾ ਵੀ ਸਕਦਾ। ਅਜਿਹੀ ਵੀ ਇਹਨਾਂ ਦੇ ਵੱਲੋਂ ਇੱਕ ਗੱਲ ਸੋਸ਼ਲ ਮੀਡੀਆ ਦੇ ਉੱਪਰ ਲਿਖੀ ਗਈ ਸੀ। ਤਾਂ ਹੁਣ ਸ਼ੰਕਾ ਕਿਸ ਤੇ ਜਾ ਰਹੀ ਹੈ ਕਿ ਕਿਸਨੇ Inderpreet Parry ਦਾ ਕਤਲ ਕਰਵਾਇਆ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ, ਲਗਭਗ ਦਸ ਕੁ ਦਿਨ ਪਹਿਲਾਂ Inderpreet Parry ਦਾ ਵਿਆਹ ਹੋਇਆ ਸੀ ਔਰ ਉਸਦੇ ਘਰਦਿਆਂ ਨਾਲ ਜਦੋਂ ਅਸੀਂ ਗੱਲ ਕਰੀ ਤਾਂ ਉਸਦੇ ਘਰਦੇ ਕਹਿੰਦੇ ਕਿ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਸੀ, ਉਸਨੂੰ ਘਰੋਂ ਬਾਹਰ ਕਿਵੇਂ ਕੱਢਿਆ ਜਾਵੇ, ਘਰੋਂ ਕਿਵੇਂ ਲੈ ਕੇ ਜਾਇਆ ਜਾਵੇ, ਕਿਉਂਕਿ ਘਟਨਾ ਵਾਲੀ ਰਾਤ ਵੈਸਾ ਕਿਹਾ ਜਾਂਦਾ ਕਿ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਜਿਹੜਾ ਰੈਕੀ ਉਸਦੀ ਹੋ ਰਹੀ ਸੀ ਔਰ Inderpreet Parry ਬਿਨਾਂ ਹਥਿਆਰ ਤੋਂ ਬਾਹਰ ਵੀ ਨਹੀਂ ਨਿਕਲਦਾ ਸੀ। ਉਸਦੇ ਘਰਦਿਆਂ ਦਾ ਕਹਿਣਾ ਹੈ ਕਿ Inderpreet Parry ਜਦੋਂ ਜਾਂਦਾ ਸੀ ਤਾਂ ਨਾਲ ਹਥਿਆਰ ਲੈ ਕੇ ਜਾਂਦਾ ਸੀ, ਪੂਰਾ ਪ੍ਰਪੇਅਰ ਹੋ ਕੇ ਜਾਂਦਾ ਸੀ। ਪਰ ਇਸ ਵਾਰ ਜਦੋਂ Inderpreet Parry ਗਿਆ ਤਾਂ ਉਹ ਨਿਹੱਥਾ ਗਿਆ। ਤਾਂ ਉਹਨਾਂ ਨੇ ਕਿਹਾ ਕਿ ਉਸ ਨੂੰ ਕਾਲਸ ਆਈਆਂ, ਉਸ ਨੂੰ ਬਾਹਰ ਆਉਣ ਦੇ ਲਈ ਕਿਹਾ ਗਿਆ ਔਰ ਕਈ ਤਾਂ ਗੱਲ ਇਹ ਵੀ ਜਾਂਦੀ ਹੈ ਕਿ ਲਾਰੈਂਸ ਬਿਸ਼ਨੋਈ ਨਾਲ ਵੀ ਇੱਕ ਦੋ ਦਿਨ ਪਹਿਲਾਂ ਜਿਹੜਾ ਕੁਝ ਦਿਨ ਪਹਿਲਾਂ ਜਾਂ ਥੋੜ੍ਹੇ ਕੁ ਸਮਾਂ ਪਹਿਲਾਂ Inderpreet Parry ਦੀ ਫੋਨ 'ਤੇ ਗੱਲ ਵੀ ਹੋਈ ਸੀ, ਕਿਉਂਕਿ ਜਦੋਂ ਇੰਦਰ ਜਦੋਂ ਗੋਲਡੀ ਬਰਾੜ ਔਰ ਲਾਰੈਂਸ ਬਿਸ਼ਨੋਈ ਵਿਚਕਾਰ ਆਪਸੀ ਟਸਲ ਸ਼ੁਰੂ ਹੋ ਗਈ ਤਾਂ ਜਿਹੜੇ ਵਿੱਚ ਵਿਚਾਲੇ ਬੰਦੇ ਹੁੰਦੇ ਨੇ, ਜਿਹੜੇ ਦੋਨਾਂ ਦੇ ਸਾਂਝੇ ਹੁੰਦੇ ਨੇ, ਉਹ ਫਿਰ ਐਂ ਮਾਂਜੇ ਜਾਂਦੇ ਆ ਦੋਸਤੋ। Inderpreet Parry ਦੇਖੋ ਤੁਸੀਂ, ਇੱਕ ਪਾਸੇ ਗੋਲਡੀ ਬਰਾੜ ਦਾ ਵੀ ਖਾਸ ਸੀ, ਦੂਜੇ ਪਾਸੇ ਲਾਰੈਂਸ ਬਿਸ਼ਨੋਈ ਦਾ ਵੀ ਖਾਸ ਸੀ। ਚਾਹੇ ਤੁਸੀਂ ਫੇਸਬੁੱਕ ਚੈੱਕ ਕਰ ਲਓ, ਫੇਸਬੁੱਕ ਦੇ ਉੱਪਰ ਇੱਕ ਦੂਜੇ ਨੂੰ ਜੱਫੀਆਂ ਪਾ ਪਾ ਕੇ, ਭਰਾ ਭਰਾ ਲਿਖ ਲਿਖ ਕੇ ਫੋਟੋਆਂ ਦੇ ਪੋਸਟਾਂ ਭਰੀਆਂ ਪਈਆਂ ਉਸਦੀਆਂ। ਪਰ ਇਹ ਅੰਡਰਵਰਲਡ ਦੇ ਵਿੱਚ ਕਿਹਾ ਜਾਂਦਾ ਕਿ ਐਂਟਰੀ ਤਾਂ ਤੁਹਾਡੀ ਹੈਗੀ ਹੈ, ਪਰ ਇਹ ਅੰਡਰਵਰਲਡ ਦੇ ਵਿੱਚੋਂ ਐਗਜ਼ਿਟ ਪੁਆਇੰਟ ਕਿਤੇ ਨਹੀਂ ਹੈਗਾ।
ਕੱਲੀ ਐਂਟਰੀ ਹੈ, ਐਗਜ਼ਿਟ ਕਿਤੇ ਨਹੀਂ। ਤਾਂ Inderpreet Parry ਦੇ ਨਾਲ ਵੀ ਉਹੀ ਹੋਇਆ, ਕਿਉਂਕਿ Inderpreet Parry ਲਗਾਤਾਰ ਭਾਲ ਰਿਹਾ ਸੀ ਕਿ ਉਹ ਮੁੱਖ ਧਾਰਾ ਦੇ ਵਿੱਚ ਆਵੇ, ਮੇਨ ਸਟ੍ਰੀਮ ਦੇ ਵਿੱਚ ਆਵੇ, ਆਪਣੀ ਜ਼ਿੰਦਗੀ ਜਿਉਵੇ, ਕਿਉਂਕਿ ਉਸ ਦਾ ਵਿਆਹ ਵੀ ਹੋ ਚੁੱਕਿਆ ਸੀ ਦਸ ਕੁ ਦਿਨ ਪਹਿਲਾਂ। ਪਰ ਇਹ ਚੀਜ਼ਾਂ ਪਰੇ ਰਹਿ ਜਾਂਦੀਆਂ ਨੇ ਜਦੋਂ ਲੋਕਾਂ ਦੇ ਮਨਾਂ ਦੇ ਵਿੱਚ ਇਕੱਲਾ ਖੂਨ ਚੜ੍ਹਿਆ ਆਉਂਦਾ। ਤੁਸੀਂ ਦੇਖੋ, ਗਰੁੱਪਾਂ ਦੇ ਵਿੱਚ ਆਪਸੀ ਪਾੜ ਪੈ ਜਾਂਦੇ ਆ, ਪਰ ਮਾਂਜੇ ਉਹ ਜਾਂਦੇ ਨੇ ਜਿਹੜੇ ਦੋਨਾਂ ਗਰੁੱਪਾਂ ਦੇ ਸਾਂਝੇ ਹੁੰਦੇ ਨੇ। ਹੁਣ ਉਹ ਜਾਂ ਕਿਹਦੇ ਪਾਸੇ ਜਾਵੇ, ਕਿਹੜੇ ਪਾਸੇ ਨਾ ਜਾਵੇ, ਇਹ ਸਵਾਲਾਂ ਦੇ ਸਵਾਲ ਉਦੋਂ ਖੜ੍ਹੇ ਹੋ ਜਾਂਦੇ ਆ। ਬੰਦਾ ਇੱਧਰ ਜਾਂਦਾ ਫਿਰ ਵੀ ਮਰਦਾ, ਉੱਧਰ ਜਾਂਦਾ ਫਿਰ ਵੀ ਮਰਦਾ। ਕੀ Inderpreet Parry ਦੇ ਨਾਲ ਇਹੀ ਕੁਛ ਹੋਇਆ? ਕਿਉਂਕਿ Inderpreet Parry ਦੇ ਪਿੱਛੇ ਜਿਹੜਾ ਕਤਲ ਹੋਇਆ, ਉਸ ਦੇ ਪਿੱਛੇ ਇੱਕ ਵੱਡੇ ਗੈਂਗਸਟਰ ਦਾ ਨਾਂ ਸਾਹਮਣੇ ਆਉਂਦਾ ਹੈ, ਜੋ ਕਿ Inderpreet Parry ਦਾ ਕਿਸੇ ਸਮੇਂ ਖਾਸਮ ਖਾਸ ਰਿਹਾ। ਹੁਣ ਕੀ ਇਹ ਸੱਚੀ ਹੈ ਗੱਲ, ਕੀ ਇਹ ਝੂਠੀ ਹੈ ਗੱਲ, ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੱਸੂ। ਪਰ ਜਿਹੜੇ ਬੰਦਿਆਂ ਨੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਹੈ, ਉਹਨਾਂ ਦਾ ਸਿੱਧਾ ਸੰਬੰਧ ਲਾਰੈਂਸ ਬਿਸ਼ਨੋਈ ਨਾਲ ਹੈ, ਕਿਉਂਕਿ ਉਹ ਪਿਛਲੇ ਸਮਿਆਂ ਦੇ ਵਿੱਚੋਂ ਐਕਟਿਵ ਹੋਏ ਨੇ ਔਰ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਦੇ ਐਸੋਸੀਏਟ ਦੱਸਦੇ ਹੈ। ਲਗਾਤਾਰ ਜਿਵੇਂ ਜਿਵੇਂ ਇਹ ਵਾਰਦਾਤਾਂ ਵੱਧ ਰਹੀਆਂ ਔਰ ਜਿਹੜੇ ਇਹ ਚੀਜ਼ਾਂ ਨੂੰ ਸਮਝਦੇ ਆ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਚਾਹੇ ਉਹ ਹੋਰ ਲੋਕ ਨੇ, ਉਹ ਸਾਰੇ ਇੱਕੋ ਗੱਲ ਕਹਿ ਰਹੇ ਨੇ ਕਿ Inderpreet Parry ਦਾ ਕਤਲ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀਆਂ ਵਾਰਦਾਤਾਂ ਨੂੰ ਜਨਮ ਦੇਵੇਗਾ। Inderpreet Parry ਦੇ ਕਤਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵੱਡੀਆਂ ਵਾਰਦਾਤਾਂ ਵਾਪਰਨ ਦੇ ਆਸਾਰ ਨੇ। ਕਿਉਂ? ਕਿਉਂਕਿ Inderpreet Parry, ਤੁਸੀਂ ਦੇਖੋ, ਗੋਲਡੀ ਬਰਾੜ ਦੀ ਇੱਕ ਕਥਿਤ ਆਡੀਓ ਵੀ ਆਈ ਹੈ। ਹਾਲਾਂਕਿ ਇਸ ਆਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਜੋ ਜੋ ਗੱਲਾਂ ਆਡੀਓ ਦੇ ਵਿੱਚ ਕਹਿ ਰਿਹਾ, ਉਹ ਸਿੱਧੇ ਤੌਰ ਤੇ ਲਾਰੈਂਸ ਬਿਸ਼ਨੋਈ ਨੂੰ ਬਲੇਮ ਕਰ ਰਿਹਾ। ਹਾਲਾਂਕਿ ਲਾਰੈਂਸ ਬਿਸ਼ਨੋਈ ਦਾ ਹੱਥ ਹੈ ਜਾਂ ਨਹੀਂ ਹੈ, ਇਹ ਤਾਂ ਪੁਲਿਸ ਦੱਸੇਗੀ, ਅਸੀਂ ਨਹੀਂ ਦੱਸ ਸਕਦੇ। ਅਸੀਂ ਤਾਂ ਚਰਚਾ ਕਰ ਸਕਦੇ ਹਾਂ। ਜੋ ਜੋ ਗੱਲਾਂ ਕਰ ਚੱਲਦੀਆਂ ਨੇ ਉਸ ਦੇ ਉੱਪਰ ਚਰਚਾ ਕਰਨ ਦਾ ਸਾਡਾ ਮਕਸਦ ਹੁੰਦਾ ਹੈ, ਸਾਡੀ ਜੌਬ ਹੈ, ਸਾਡੀ ਉਹ ਫਰਜ਼ ਬਣਦਾ ਕਿ ਅਸੀਂ ਚਰਚਾ ਕਰੀਏ ਔਰ ਲੋਕਾਂ ਤੱਕ ਲੈ ਕੇ ਆਈਏ ਕਿ ਭਾਈ ਕੀ ਕੀ ਗੱਲਾਂ ਚੱਲ ਰਹੀਆਂ ਨੇ। ਤਾਂ ਹੁਣ ਤੁਸੀਂ ਦੇਖੋ, ਇਹ ਵੀ ਕਿਹਾ ਗਿਆ ਹੈਗਾ ਕਿ ਜੋ Inderpreet Parry ਦਾ ਇਹ ਕਤਲ ਹੋਇਆ, ਜਿਹੜੀਆਂ ਦੋ ਗੱਡੀਆਂ ਸੀਸੀਟੀਵੀ ਦੇ ਵਿੱਚ ਤੁਸੀਂ ਦੇਖਦੇ ਹੋ, ਇਹ ਦੋ ਗੱਡੀਆਂ ਪਿੱਛੇ ਹੀ ਜਿਹੜਾ Inderpreet Parry ਨੂੰ ਕਿਹਾ ਗਿਆ ਕਿ ਕਾਲ ਕਰਕੇ ਬੁਲਾਇਆ ਜਾਂਦਾ, ਘਰੋਂ ਉਸ ਨੂੰ ਬੁਲਾਇਆ ਜਾਂਦਾ ਔਰ ਇਹ ਕਿਹਾ ਜਾਂਦਾ ਕਿ ਕਿਸੇ ਵੱਡੇ ਗੈਂਗਸਟਰ ਨੇ ਉਸ ਦੇ ਨਾਲ ਗੱਲ ਕਰਨੀ ਹੈ ਕਿਸੇ ਮਸਲੇ ਦੇ ਉੱਪਰ। ਜੋ ਸਿੱਧਾ ਫੋਨ ਕਰੂਗਾ ਤਾਂ ਉਹ ਚੀਜ਼ਾਂ ਸਹੀ ਨਹੀਂ ਰਹਿਣਗੀਆਂ, Inderpreet Parry ਲਈ ਵੀ ਸਹੀ ਨਹੀਂ ਰਹਿਣਗੀਆਂ। ਇਹ ਅਜਿਹਾ ਕਹਿ ਕੇ ਉਸ ਨੂੰ ਬਾਹਰ ਬੁਲਾਇਆ ਜਾਂਦਾ ਕਿ ਕੋਈ ਬੰਦਾ ਆਊਗਾ, ਫੋਨ 'ਤੇ ਗੱਲ ਕਰਾਊਗਾ। ਤਾਂ Inderpreet Parry ਜਦੋਂ ਬਾਹਰ ਆਉਂਦਾ, ਆਪਣੀ ਗੱਡੀ 'ਚ ਆਉਂਦਾ, ਤਾਂ ਉਸਦੇ ਪਿੱਛੇ ਇੱਕ ਗੱਡੀ ਹੁੰਦੀ ਹੈ ਔਰ ਉਹ ਗੱਡੀ ਦੇ ਵਿੱਚ ਇੱਕ ਜਣਾ ਨਿਕਲ ਕੇ Inderpreet Parry ਦੇ ਨਾਲ ਬੈਠ ਜਾਂਦਾ। ਤੁਸੀਂ ਦੇਖੋ, ਜਦੋਂ ਇਹ ਸੀਸੀਟੀਵੀ ਵੀਡੀਓ ਆਈ, ਉਸ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਕਿਵੇਂ ਜਿਹੜਾ ਉਹ ਫਾਇਰ ਮਾਰ ਕੇ ਗੱਡੀ ਦੇ ਵਿੱਚ ਉਸ ਨੂੰ ਮਾਰ ਕੇ ਭੱਜਦਾ ਹੈਗਾ ਔਰ ਉਸ ਤੋਂ ਬਾਅਦ ਗੱਡੀ ਜਦੋਂ ਆਪਣੀ ਦੇ ਵਿੱਚ ਜਾਣ ਲੱਗਦਾ ਤਾਂ ਜਾਂਦੇ ਜਾਂਦੇ ਵੀ ਬਾਹਰੋਂ ਵੀ ਫਾਇਰ ਕਰਕੇ ਜਾਂਦੇ ਆ ਕਿ ਕਿਤੇ ਇਹ ਬਚ ਨਾ ਜਾਵੇ।
ਪਹਿਲੀ ਗੱਲ ਤਾਂ ਇੱਥੋਂ ਹੀ ਸਿੱਧ ਹੁੰਦੀ ਹੈ ਕਿ ਕੋਈ ਬੰਦਾ ਆਪਣੀ ਗੱਡੀ ਦੇ ਵਿੱਚ ਕਿਸੇ ਨੂੰ ਬਿਠਾਊਗਾ ਕਿਉਂ, ਕਿਸੇ ਅਨਨੋਨ ਨੂੰ ਕਿਉਂ ਬਿਠਾਊਗਾ? ਉਹ ਵੀ ਅਜਿਹਾ ਬੰਦਾ ਜਿਹਦਾ ਅੰਡਰਵਰਲਡ ਦੇ ਵਿੱਚ ਲਿੰਕ ਰਿਹਾ, ਜਿਹਦਾ ਕਈ ਘਟਨਾਵਾਂ ਦੇ ਵਿੱਚ ਨਾਂ ਆਇਆ, ਜਿਹਦੇ ਉੱਪਰ ਕਈ ਪਰਚੇ ਨੇ, ਜਿਹਨੇ ਸਾਰਾ ਕੁਝ ਦੇਖਿਆ, ਜਿਹੜਾ ਉਸ ਮਾਹੌਲ ਦੇ ਵਿੱਚੋਂ ਨਿਕਲਿਆ, ਉਹ ਬੰਦਾ ਕਿਸੇ ਅਣਜਾਣ ਬੰਦੇ ਨੂੰ ਆਪਣੀ ਗੱਡੀ ਦੇ ਵਿੱਚ ਕਿਉਂ ਬਿਠਾਊਗਾ? ਇਹ ਸੋਚਣ ਵਾਲੀ ਗੱਲ ਹੈ। ਉਹ ਤਾਂ ਹੀ ਬਿਠਾਊਗਾ ਨਾ ਜੇ ਕਿਸੇ ਨੇ ਕਿਹਾ ਹੋਊਗਾ ਜਾਂ ਕਿਸੇ ਨੇ ਕਿਵੇਂ ਨਾ ਕਿਵੇਂ ਕੋਈ ਮੈਸੇਜ ਲਵਾਇਆ ਹੋਊਗਾ ਜਾਂ ਜਿਵੇਂ ਕਿਵੇਂ ਨਾ ਕਿਵੇਂ ਉਹ ਉਸ ਨੂੰ ਜਾਣਦਾ ਹੋਊਗਾ ਇਨਡਾਇਰੈਕਟਲੀ ਡਾਇਰੈਕਟਲੀ। ਤਾਂ Inderpreet Parry ਦੇ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉਹਦੇ ਘਰ ਦੇ ਵੀ ਇਹੀ ਗੱਲ ਕਹਿੰਦੇ ਨੇ, ਉਹ ਕਹਿੰਦੇ ਕਿ Inderpreet Parry ਤਾਂ ਕਦੇ ਨਿਹੱਥਾ ਬਾਹਰ ਨਹੀਂ ਜਾਂਦਾ ਸੀ, ਪੂਰੀ ਤਿਆਰੀ ਦੇ ਨਾਲ ਬਾਹਰ ਜਾਂਦਾ ਸੀ ਉਹ, ਪਰ ਇਸ ਵਾਰ ਉਸ ਨੂੰ ਭਰੋਸਾ ਦਵਾ ਕੇ ਕੋਈ ਕਤਲ ਕੀਤਾ ਗਿਆ। ਅਜਿਹੀ ਗੱਲਾਂ ਚੱਲ ਰਹੀਆਂ ਨੇ। ਪਰ ਤੁਸੀਂ ਦੇਖੋ, ਕਿਸੇ ਸਮੇਂ ਇਕੱਠੇ ਰਹਿਣ ਵਾਲੇ ਦੋਸਤ ਜਿਨ੍ਹਾਂ ਨੇ ਇੱਕ ਥਾਲੀ ਦੇ ਵਿੱਚ ਰੋਟੀ ਖਾਧੀ ਹੈ, ਉਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਆ। ਇੱਥੋਂ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਇਹ ਬਦਮਾਸ਼ੀਆਂ, ਇਹ ਅੰਡਰਵਰਲਡ, ਇਹ ਗਰੁੱਪ ਕਿਹੋ ਜਿਹੇ ਨੇ। ਇਹਨਾਂ ਦਾ ਖੂਨ ਲਾਲ ਨਹੀਂ, ਇਹਨਾਂ ਦਾ ਖੂਨ ਸਫੇਦ ਹੋ ਚੁੱਕਿਆ ਹੈਗਾ। ਕਿਸੇ ਦੀ ਕੀ ਗਲਤੀ ਸੀ, ਕਿਸੇ ਦੀ ਕਿੰਨੀ ਗਲਤੀ ਸੀ, ਕੀ ਨਹੀਂ ਸੀ, ਪਰ ਕਿਸੇ ਦੀ ਜਾਨ ਲੈਣਾ ਇਹ ਤਾਂ ਕੋਈ ਹੱਲ ਨਹੀਂ ਨਾ। ਇਹੀ ਗੱਲ ਹੈ। ਹੁਣ ਸੀਪੇ ਦੀ ਗੱਲ ਆਉਂਦੀ ਹੈ ਕਿ ਸੀਪੇ ਨੂੰ ਦੁਬਈ ਦੇ ਵਿੱਚ ਗੋਲਡੀ ਬਰਾੜ ਕਹਿੰਦਾ ਕਿ ਦੁਬਈ ਬਹੁਤ ਜਿਹੜਾ ਇੱਕ ਸੇਫ ਕੰਟਰੀ ਮੰਨਿਆ ਜਾਂਦਾ ਸੀ, ਉਸ ਦੇ ਵਿੱਚ ਵੀ ਮਾਰਤਾ ਉਸ ਨੂੰ, ਬੱਕਰੇ ਦੀ ਤਰ੍ਹਾਂ ਉਸ ਨੂੰ ਵੱਢਤਾ, ਅਜੇ ਉਹ ਕਿਤੇ ਤੌੜੀ ਉਹਦੇ ਵਿੱਚ ਬੋਲਦਾ ਹੈਗਾ। ਪਰ ਤੁਸੀਂ ਆਪ ਦੇਖੋ, ਜਾਇਜ਼ ਤਾਂ ਉਹ ਕਤਲ ਵੀ ਨਹੀਂ ਹੈ, ਕਤਲ ਤਾਂ ਕੋਈ ਵੀ ਜਾਇਜ਼ ਨਹੀਂ ਹੁੰਦਾ, ਪਰ ਇਹ ਆਪਸੀ ਲੜਾਈਆਂ ਜਿਹੜੀਆਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾਉਂਦੀਆਂ ਨੇ। ਇਹ ਆਪਸੀ ਲੜਾਈਆਂ ਕਰਕੇ ਬੰਦੇ ਤਾਂ ਚਲੇ ਜਾਂਦੇ ਆ, ਹੁਣ Inderpreet Parry ਤਾਂ ਚਲਾ ਗਿਆ, ਪਰ ਪਿੱਛੇ ਉਸਦੇ ਮਾਂ-ਪਿਓ, ਉਸਦੀ ਨਵਵਿਆਹੁਤਾ ਘਰਵਾਲੀ ਜਿਹਨੂੰ ਹਜੇ ਲ ਘਰੇ ਲਿਆਂਦੇ ਨੂੰ ਸੱਤ ਅੱਠ ਦਿਨ ਹੋਏ ਸੀ, ਉਸਦੇ ਉੱਪਰ ਕੀ ਬੀਤ ਰਹੀ ਹੋਊਗੀ। ਤਾਂ ਹੁਣ ਤੁਹਾਨੂੰ ਅਪਡੇਟ ਵੀ ਇਸ ਦੇ ਵਿੱਚ ਦੇ ਦਿੰਦੇ ਹਾਂ। ਇਸ ਕੇਸ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਜਿਹੜੀ ਗੱਡੀ ਸੀ ਪੁਲਿਸ ਨੇ ਉਹ ਵੀ ਰਿਕਵਰ ਕਰ ਲਈ ਹੈ। ਮਾਨਸਾ ਦੇਵੀ ਕੰਪਲੈਕਸ ਤੋਂ ਰਿਕਵਰ ਹੋਈ ਹੈ ਗੱਡੀ। ਗੱਡੀ ਦੇ ਵਿੱਚ ਇੱਕ ਬੈਗ ਮਿਲਿਆ ਜਿਹਦੇ ਵਿੱਚ ਕਿਹਾ ਜਾਂਦਾ ਕਿ ਅਸਲਾ ਮਿਲਿਆ ਗਾ। ਹਾਲਾਂਕਿ ਡੱਡੂ ਮਾਜਰੇ ਵੱਲੋਂ ਕਿਹਾ ਜਾਂਦਾ ਕਿ ਇਹ ਆਉਂਦੇ ਨੇ ਔਰ ਇਹ ਭੱਜ ਜਾਂਦੇ ਨੇ ਲੇਕ ਦੀ ਸਾਈਡ, ਲੇਕ ਵਾਲੀ ਸਾਈਡ ਇਹ ਭੱਜ ਜਾਂਦੇ ਨੇ ਕਿਧਰੇ। ਸ਼ੂਟਰ ਹਜੇ ਫਰਾਰ ਨੇ, ਪੁਲਿਸ ਲੱਭਣ ਦੇ ਵਿੱਚ ਜੁਟੀ ਹੋਈ ਹੈ। ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚੋਂ ਜਿਹੜਾ ਹੋ ਸਕਦਾ ਹੈ ਕਿ ਸ਼ੂਟਰਾਂ ਦੇ ਵਿੱਚੋਂ ਕੋਈ ਨਾ ਕੋਈ ਜਿਹੜਾ ਫੜਿਆ ਜਾ ਸਕੇ, ਕਿਉਂਕਿ ਪੁਲਿਸ ਲਗਾਤਾਰ ਲੱਗੀ ਹੋਈ ਹੈ, ਏ ਜੀ ਟੀ ਐਫ ਵੀ ਲੱਗੀ ਹੋਈ ਹੈ, ਚੰਡੀਗੜ੍ਹ ਪੁਲਿਸ ਔਰ ਦੂਜੇ ਪਾਸੇ ਪੰਜਾਬ ਦੀ ਏ ਜੀ ਟੀ ਐਫ ਪੁਲਿਸ ਜੋ ਕਿ ਐਂਟੀ ਗੈਂਗਸਟਰ ਟਾਸਕ ਫੋਰਸ, ਇਹ ਲਗਾਤਾਰ ਲੱਗੇ ਹੋਏ ਨੇ ਸ਼ੂਟਰਾਂ ਨੂੰ ਲੱਭਣ ਦੇ ਵਿੱਚ। ਪਰ ਤੁਸੀਂ ਆਪ ਦੇਖੋ, ਇੱਕ ਸਮੇਂ ਇਕੱਠੇ ਰੋਟੀਆਂ ਖਾਣ ਵਾਲੇ ਯਾਰ ਦੋਸਤ ਅੱਜ ਇੱਕ ਦੂਜੇ ਦੇ ਖੂਨ ਦੇ ਵੈਰੀ ਬਣ ਗਏ ਨੇ। ਇਹ ਹੈ ਅੰਡਰਵਰਲਡ ਦੀ ਕਹਾਣੀ। ਲੋਕ ਕਹਿੰਦੇ ਕਿ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ ਪੈਣੀ, ਇਹ ਆਪਸ 'ਚ ਲੜ ਲੜ ਕੇ ਹੀ ਮਰ ਜਾਣੇ ਨੇ। ਅਜਿਹੀਆਂ ਚਰਚਾਵਾਂ ਸੋਸ਼ਲ ਮੀਡੀਆ 'ਤੇ ਆਮ ਹੋ ਗਈਆਂ ਨੇ।
ਕੌਣ ਸੀ ਇਸ ਦੇ ਪਿੱਛੇ, ਕਿਹੜਾ ਵੱਡਾ ਗੈਂਗਸਟਰ ਸੀ, ਕੀ ਲਾਰੈਂਸ ਬਿਸ਼ਨੋਈ ਦਾ ਕੋਈ ਲਿੰਕ ਹੈ ਇਸ ਕਤਲ ਦੇ ਨਾਲ, ਜੇ ਹੈ ਤਾਂ ਕੀ ਹੈ, ਕੀ ਗੋਲਡੀ ਬਰਾੜ ਜਿਹੜੀ ਆਡੀਓ ਹੈ, ਕਥਿਤ ਆਡੀਓ ਜਿਹਦੇ ਵਿੱਚ ਉਹ ਗੱਲਾਂ ਕਰ ਰਿਹਾ, ਕਿ ਉਸ ਦੇ ਵਿੱਚ ਸੱਚਾਈ ਹੈ ਜਾਂ ਝੂਠੀ ਹੈ, ਇਹ ਤਾਂ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਰ ਜੋ ਜੋ ਚੀਜ਼ਾਂ ਸਾਡੇ ਸੋਰਸ ਦੱਸ ਰਹੇ ਨੇ, ਜੋ ਜੋ ਚੀਜ਼ਾਂ ਚੱਲ ਰਹੀਆਂ ਨੇ, ਜੋ ਜੋ ਕਹਾਣੀਆਂ ਚੱਲ ਰਹੀਆਂ ਨੇ, ਉਹ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। Inderpreet Parry ਦਾ ਕਤਲ ਕਈ ਨਵੀਆਂ ਵਾਰਦਾਤਾਂ ਨੂੰ ਜਨਮ ਦੇਵੇਗਾ ਔਰ ਇਹ ਗਰੁੱਪਾਂ ਦੀ ਆਪਸੀ ਲੜਾਈ ਦੇ ਵਿੱਚ ਬਹੁਤ ਘਰ ਉੱਜੜਨਗੇ ਔਰ ਇਹ ਗੈਂਗਵਾਰ ਪੰਜਾਬ ਦੇ ਲਈ, ਚੰਡੀਗੜ੍ਹ ਦੇ ਲਈ ਜਾਂ ਕਿਸੇ ਵੀ ਏਰੀਏ ਦੇ ਲਈ ਬਹੁਤ ਮੁਸ਼ਕਲ ਖੜ੍ਹੀ ਕਰੂਗੀ। ਧੰਨਵਾਦ।